ਬਹੁਤ ਸੋਹਣਾ ਮਕਾਨ ਲੈ ਕੇ ਆਇਆ। ਗਲੀ ਦਿਖਾ ਦਿਓ ਜੀ ਪਹਿਲਾਂ। ਬਾਈ ਫੁੱਟ ਗਲੀ ਹੈ ਜੀ ਇੱਧਰਲੇ ਪਾਸੇ, ਮੇਨ ਗਲੀ ਜਿਹੜੀ ਬਾਈ ਫੁੱਟ ਹੈ, ਤੇ ਦੂਜੇ ਪਾਸੇ ਵੀ ਗਲੀ ਜਿਹੜੀ ਹੈਗੀ ਆ ਉਹ ਹੈਗੀ ਆ ਪੰਦਰਾਂ ਫੁੱਟ ਗਲੀ। ਸਾਫ ਸੁਥਰਾ ਏਰੀਆ ਹੈ। ਬਾਕੀ ਤੁਹਾਨੂੰ ਕੋਠੀ ਮੈਂ ਅੰਦਰੋਂ ਦਿਖਾਉਣਾ, ਬਹੁਤ ਸੋਹਣੀ ਹੈ। ਇਹ ਪੋਰਚ ਹੈ ਜੀ, ਲੰਘਦੇ ਸਾਰ ਤੁਹਾਨੂੰ ਪਲਾਂਟੇਸ਼ਨ ਮਿਲੂਗੀ। ਪੋਰਚ ਹੈ, ਖੁੱਲਾ ਪੋਰਚ ਹੈ, ਜਿੱਡੀ ਮਰਜ਼ੀ ਗੱਡੀ ਤੁਸੀਂ ਇੱਥੇ ਖੜਾ ਸਕਦੇ ਹੋ। ਕਮਰਾ ਟਾਈਪ ਇੱਕ ਪੋਰਚ ਬਣਿਆ ਹੋਇਆ ਹੈ। ਅੱਗੇ ਆ ਜਾਓ ਜੀ। ਵੜਦੇ ਸਾਰ ਆਪਣੀ ਡਿਮਾਂਡ ਹੁੰਦੀ ਹੈ ਕਿ ਜਿਹੜੀ ਰਸੋਈ ਹੈ ਉਹ ਕਾਫੀ ਖੁੱਲੀ ਹੋਣੀ ਚਾਹੀਦੀ ਹੈ, ਤੇ ਤੁਸੀਂ ਰਸੋਈ ਦੇਖ ਰਹੇ ਹੋ, ਕਿਚਨ ਦੇਖ ਰਹੇ ਹੋ, ਖੁੱਲਾ ਡੁੱਲਾ ਕਿਚਨ ਹੈ, ਖੁੱਲਾ ਡੁੱਲਾ ਕਿਚਨ ਹੈ। ਇਹਦੇ 'ਚ ਜਿਹੜਾ ਪਾਣੀ ਹੈ, ਇਹ ਪਾਣੀ ਵੀ ਵਾਟਰ ਵਰਕਸ ਦਾ ਆ ਰਿਹਾ, ਕਮੇਟੀ ਦਾ ਪਾਣੀ ਹੈ, ਪੀਣ ਯੋਗ ਪਾਣੀ ਹੈ। ਦੂਜੀ ਗੱਲ, ਰੂਮ ਹੈ, ਇੱਥੇ ਤੁਸੀਂ ਆਪਦਾ ਡਾਈਨਿੰਗ ਟੇਬਲ ਲਾਓ, ਇੱਥੇ ਡਾਈਨਿੰਗ ਟੇਬਲ ਲੱਗੂਗਾ ਤੇ ਨਾਲ ਰਸੋਈ ਹੈ। ਤੁਸੀਂ ਆਪਦੀ ਗਰਮ ਗਰਮ ਜਿਹੜਾ ਖਾਣਾ ਹੈ, ਲੰਚ, ਡਿਨਰ, ਬ੍ਰੇਕਫਾਸਟ ਗਰਮ ਗਰਮ ਤੁਸੀਂ ਇੱਥੇ ਕਰ ਸਕਦੇ ਹੋ। ਤੇ ਅਗਲੇ ਪਾਸੇ ਚੱਲਦੇ ਹਾਂ ਆਪਾਂ। ਨਾਲ ਹੱਥ ਧੋ ਲਓ ਜੀ। ਸਾਫ ਸੁਥਰਾ ਸਭ ਸਮਾਨ ਜਿਹੜਾ ਹੈਗਾ, ਦਰਵਾਜ਼ੇ ਆ ਬਹੁਤ ਵਧੀਆ ਕੁਆਲਿਟੀ ਦੇ ਲੱਗੇ ਹੋਏ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਇੱਧਰਲੇ ਪਾਸੇ ਆਪਾਂ ਚੱਲਦੇ ਹਾਂ। ਇਹ ਪਹਿਲਾ ਬੈੱਡਰੂਮ ਆ ਗਿਆ, ਤੇ ਬੈੱਡਰੂਮ ਦੇ ਵਿੱਚ ਤੁਸੀਂ ਦੇਖੋ ਜੀ ਡਾਊਨ ਸੀਲਿੰਗ, ਪੂਰੀ ਵਧੀਆ ਡਾਊਨ ਸੀਲਿੰਗ ਕਰਾਈ ਹੋਈ ਆ, ਪੱਖੇ ਲੱਗੇ ਹੋਏ ਆ, ਤੇ ਜਿਹੜੀ ਹੈ ਪੀਵੀਸੀ ਦਾ ਕੰਮ ਕੰਧਾਂ ਦੇ ਉੱਪਰ ਬਹੁਤ ਸੋਹਣਾ ਹੋਇਆ ਹੋਇਆ। ਦਿਖਾ ਦਿਓ ਜੀ ਤੁਸੀਂ। ਤੁਹਾਨੂੰ ਇੱਕ ਰੁਪਿਆ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਆਉਂਗੇ ਤਾਂ ਤੁਸੀਂ ਆਪਦੇ ਜਿਹੜੇ ਡਿਵਾਈਸ ਹੈਗੇ, ਇਲੈਕਟ੍ਰੀਕਲ ਡਿਵਾਈਸ ਹੈ, ਉਹ ਆਪਦੇ ਲਾ ਕੇ ਆਪਦਾ ਕੰਮ ਜਿਹੜਾ ਘਰ ਹੈ ਜਿਹੜਾ ਇੱਥੋਂ ਸਟਾਰਟ ਕਰ ਸਕਦੇ ਹੋ। ਬਹੁਤ ਸੋਹਣਾ ਕੰਮ ਹੋਇਆ ਪਿਆ ਕਮਰੇ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਤੇ ਇਹਦੇ ਨਾਲ ਵਾਸ਼ਰੂਮ ਅਟੈਚ ਹੈ ਜੀ, ਖੁੱਲਾ ਡੁੱਲਾ ਵਾਸ਼ਰੂਮ ਹੈ ਜੀ। ਇਹਦੇ ਵਿੱਚ ਜਿਹੜਾ ਹੈਗਾ ਟੂਟੀਆਂ ਵਗੈਰਾ, ਸ਼ਾਵਰ ਵਗੈਰਾ ਸਾਰੇ ਵਧੀਆ ਕੁਆਲਿਟੀ ਦੇ ਲੱਗੇ ਹੋਏ ਆ। ਵਾਸ਼ਰੂਮ ਪੂਰਾ ਕੰਪਲੀਟ ਹੈ। ਤੇ ਨਾਲਲੇ ਪਾਸੇ ਦੇਖੋ ਜੀ, ਹਰ ਜਿਹੜੀ ਵਾਸ਼ਰੂਮ ਦੇ ਵਿੱਚ ਸਾਨੂੰ ਜ਼ਰੂਰਤ ਹੈ ਉਹ ਇੱਥੇ ਜ਼ਰੂਰਤ ਉਹ ਪੂਰੀ ਕੀਤੀ ਗਈ ਹੈ, ਤੇ ਡਾਊਨ ਸੀਲਿੰਗ ਵੀ ਵਾਸ਼ਰੂਮ ਦੇ ਵਿੱਚ ਕਰਾਈ ਗਈ ਹੈ। ਡਾਊਨ ਸੀਲਿੰਗ ਦਿਖਾ ਦਿਓ ਜੀ। ਅਗਲੇ ਪਾਸੇ ਜੀ ਨਾਲ ਸੱਜੇ ਪਾਸੇ ਨੂੰ ਆ ਗਿਆ ਜੀ ਸਟੋਰ। ਸਟੋਰ ਦੇ ਵਿੱਚ ਜੇ ਤੁਸੀਂ ਸਮਾਨ ਵਗੈਰਾ ਰੱਖਣਾ, ਤੁਸੀਂ ਇੱਥੇ ਰੱਖ ਸਕਦੇ ਹੋ। ਨਾਲ ਆ ਗਿਆ ਜੀ ਇਹ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਹੈ ਜੀ ਇਹ। ਐਂਟਰੀ ਵਾਸਤੇ ਤੁਹਾਡਾ ਜਿਹੜਾ ਹੋ ਗਿਆ, ਤੇ ਨਾਲ ਜੇ ਤੁਸੀਂ ਬਾਹਰ ਜਾਣਾ ਹੈ ਤਾਂ ਉਹ ਬਾਹਰ ਗੈਲਰੀ ਇੱਕ ਬਣੀ ਹੋਈ ਹੈ, ਬਹੁਤ ਸੋਹਣੀ, ਖੁੱਲਾ ਡੁੱਲਾ ਏਰੀਆ ਬਣਿਆ ਹੋਇਆ ਜੀ। ਇੱਥੇ ਗੈਲਰੀ ਹੈ, ਇਹ ਖੁੱਲਾ ਡੁੱਲਾ ਏਰੀਆ ਬਣਿਆ ਹੋਇਆ ਹੈ। ਆਪਾਂ ਸਿਆਲਾਂ ਦੇ ਵਿੱਚ, ਸਰਦੀਆਂ ਦੇ ਵਿੱਚ ਕਈ ਵਾਰੀ ਧੁੱਪ ਸੇਕਣੀ ਹੁੰਦੀ ਹੈ ਤਾਂ ਵਧੀਆ ਆ ਕੇ ਇੱਥੇ ਤੁਸੀਂ ਬੈਠੋ। ਖੁੱਲੀ ਗੈਲਰੀ ਬਣੀ ਹੋਈ ਹੈ, ਬਹੁਤ ਸੋਹਣਾ ਜਿਹੜਾ ਦ੍ਰਿਸ਼ ਹੈ ਇੱਥੇ ਦੇਖਣ ਨੂੰ ਤੁਹਾਨੂੰ ਮਿਲੂਗਾ। ਤੇ ਨਾਲ ਆ ਜਾਓ ਜੀ।
ਇਹ ਜਿਹੜਾ ਏਰੀਆ ਆ ਗਿਆ, ਇਹਨੂੰ ਤੁਸੀਂ ਆਪਣੇ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਕਿਉਂਕਿ ਉੱਪਰਲੇ ਪਾਸੇ ਤੋਂ ਜਿਹੜਾ ਹੈਗਾ ਕਵਰ ਹੈ, ਤਾਂ ਤੁਸੀਂ ਆਪਦਾ ਲਗੇਜ ਵਗੈਰਾ, ਜਿਹੜਾ ਤੁਸੀਂ ਸਮਾਨ ਹੈ ਘਰ ਦਾ, ਤੁਸੀਂ ਇੱਥੇ ਵੀ ਰੱਖ ਸਕਦੇ ਹੋ। ਜੇ ਕੋਈ ਬਾਈਕ ਵਗੈਰਾ, ਕੋਈ ਆਪਣਾ ਇਦਾਂ ਦਾ ਸਮਾਨ ਹੈ ਜਿਹੜਾ ਯੂਜ਼ ਦੇ ਵਿੱਚ ਨਹੀਂ ਹੈਗਾ, ਤੁਸੀਂ ਇੱਥੇ ਆਸਾਨੀ ਦੇ ਨਾਲ ਰੱਖ ਸਕਦੇ ਹੋ। ਤੇ ਜੇ ਮੈਂ ਗੱਲ ਕਰਾਂ ਹੁਣ ਉੱਪਰਲੇ ਪੋਰਸ਼ਨ ਦੀ, ਹੁਣ ਆਪਾਂ ਉੱਪਰ ਚੱਲਦੇ ਹਾਂ। ਜਿਹੜਾ ਇਹ ਰੇਲਿੰਗ ਵਗੈਰਾ ਦਾ ਸਟੀਲ ਦਾ ਬਹੁਤ ਵਧੀਆ ਕੰਮ ਹੋਇਆ ਹੈਗਾ। ਇੱਧਰਲੇ ਪਾਸੇ ਵੀ ਸਟੀਲ ਦੀ ਰੇਲਿੰਗ ਹੈ ਜਿਹੜੀ ਲੱਗੀ ਹੋਈ ਆ, ਬਹੁਤ ਸੋਹਣਾ ਕੰਮ ਹੋਇਆ, ਦਰਵਾਜ਼ੇ ਲੱਗੇ ਹੋਏ ਆ। ਸਾਰੀ ਕੋਠੀ ਜਿਹੜੀ ਹੈਗੀ ਆ ਪੂਰੀ ਫੁੱਲੀ ਫਰਨਿਸ਼ਡ ਹੈ, ਰੰਗ ਵਗੈਰਾ ਜਿਹੜਾ ਪੂਰਾ ਵਧੀਆ ਹੋਇਆ ਹੋਇਆ। ਤੇ ਰੇਲਿੰਗ ਹੈ ਜਿਹੜੀ ਆ ਦੇਖੋ ਜੀ, ਮਾਰਕਾ ਦੇਖ ਲਓ ਰੇਲਿੰਗ ਦਾ, ਵਧੀਆ ਕੰਪਨੀ ਦੀ ਜਿਹੜੀ ਰੇਲਿੰਗ ਕਰਾਈ ਹੋਈ ਆ, ਹੈਵੀ ਰੇਲਿੰਗ ਕਰਾਈ ਹੋਈ ਹੈ ਜੀ। ਉੱਪਰ ਚੱਲਦੇ ਹਾਂ ਜੀ। ਕੋਠੀ ਦੇ ਵਿੱਚ ਤੁਸੀਂ ਆਓਗੇ ਤਾਂ ਆਉਂਦੇ ਸਾਰ ਤੁਹਾਨੂੰ ਕੋਠੀ ਪਸੰਦ ਆਉਣੀ ਹੈ, ਕਿਉਂਕਿ ਹਰ ਸੁਵਿਧਾ ਕੋਠੀ ਦੇ ਵਿੱਚ ਮੌਜੂਦ ਹੈ। ਤੇ ਨਾਲ ਜਿਹੜਾ ਇਹ ਏਰੀਆ ਰੱਖਿਆ ਹੋਇਆ ਹੈਗਾ, ਇਹ ਹੈਗਾ ਜੀ ਆਪਣਾ ਇਨਵਰਟਰ ਵਾਸਤੇ। ਉੱਪਰਲੇ ਪਾਸੇ ਆ ਜਾਓ ਜੀ, ਇਹ ਛੱਤ ਆ ਗਈ ਜੀ। ਛੱਤ ਦੇ ਉੱਪਰ ਰੋਸ਼ਨੀ ਵਾਸਤੇ ਤੁਸੀਂ ਦੇਖੋ ਵਧੀਆ ਤਰੀਕੇ ਨਾਲ ਫਾਈਬਰ ਲਾ ਕੇ ਚੰਗੇ ਤਰੀਕੇ ਦੇ ਨਾਲ ਦੇਖੋ ਕਵਰ ਕੀਤਾ ਹੋਇਆ ਹੈਗਾ। ਦੇਖੋ ਵਧੀਆ ਜਿਹੜਾ ਹੈਗਾ ਲੋਹੇ ਦਾ ਇਸਤੇਮਾਲ ਕੀਤਾ ਗਿਆ ਹੈਗਾ, ਡਬਲ ਕਵਰ ਹੈ, ਸਰੀਆ ਥੱਲੇ ਵੀ ਸਰੀਆ, ਉੱਪਰ ਵੀ ਸਰੀਆ, ਡਬਲ ਤਰੀਕੇ ਨਾਲ ਇਹਨੂੰ ਕਵਰ ਕੀਤਾ ਗਿਆ ਹੈਗਾ। ਤੇ ਨਾਲ ਆ ਗਿਆ ਜੀ ਉੱਪਰਲੇ ਪਾਸੇ ਇੱਕ ਇੱਕ ਰੂਮ। ਤੁਹਾਡੇ ਕੋਈ ਗੈਸਟ ਆ ਜਾਂਦੇ ਆ, ਕਈ ਵਾਰੀ ਗੈਸਟ ਪਸੰਦ ਕਰਦਾ ਵੀ ਮੈਂ ਸੈਪਰੇਟ ਰਹਿਣਾ ਹੈ, ਅਲੱਗ ਰੂਮ ਦੇ ਵਿੱਚ ਪੈਣਾ ਹੈ, ਤਾਂ ਉਹਦੇ ਵਾਸਤੇ ਬੜਾ ਵਧੀਆ ਇਹ। ਤੁਸੀਂ ਕਈ ਵਾਰੀ ਫੰਕਸ਼ਨ ਕਰਨ ਵਾਸਤੇ ਵੀ ਕਈ ਵਾਰੀ ਹੁੰਦਾ। ਬਹੁਤ ਵਧੀਆ ਰੂਮ ਬਣਿਆ ਹੋਇਆ ਉੱਪਰ। ਤੇ ਬਾਹਰਲੇ ਪਾਸੇ ਆ ਜਾਓ ਜੀ, ਇਹ ਆ ਗਿਆ ਜੀ ਆਪਣਾ ਬਾਹਰਲੇ ਪਾਸੇ ਤੁਸੀਂ ਦ੍ਰਿਸ਼ ਦਿਖਾ ਦਿਓ ਜੀ। ਬਹੁਤ ਸੋਹਣਾ ਦ੍ਰਿਸ਼ ਹੈ, ਸ਼ਾਨਦਾਰ ਕੋਠੀਆਂ ਨੇ ਇੱਥੇ, ਬਹੁਤ ਸੋਹਣੀਆਂ ਕੋਠੀਆਂ ਨੇ ਤੇ ਇੱਕ ਤਰ੍ਹਾਂ ਦਾ ਸ਼ਾਂਤ ਮਾਹੌਲ ਹੈ, ਸੋਹਣਾ ਏਰੀਆ ਇਹ। ਤੇ ਬਾਕੀ ਜਿਹੜਾ ਹੈਗਾ ਏਰੀਆ ਵੀ ਸੋਹਣਾ ਹੈ, ਚੌਰਸ ਕੋਠੀ ਹੈ, ਇੱਕ ਸੌ ਛਪੰਜਾ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਤੇ ਥੱਲੇ ਤੋਂ ਮੈਂ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਨਾ, ਸੋਹਣੀ ਕੋਠੀ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਾਡੇ ਨਾਲ ਸੰਪਰਕ ਕਰ ਲਓ, ਕਿਉਂਕਿ ਵਧੀਆ ਕੰਮ ਹੋਇਆ ਹੋਇਆ ਤੇ ਚੰਗੀ ਕੋਠੀ ਬਹੁਤ ਘੱਟ ਮਿਲਦੀ ਹੈ ਤੇ ਚੰਗਾ ਕੰਮ ਹੋਇਆ ਹੋਇਆ ਕੋਠੀ ਨਹੀਂ ਮਿਲਦੀ। ਸਾਰਾ ਕੰਮ ਦੇਖੋ ਜੀ, ਬਿਜਲੀ ਦੇ ਜਿੰਨੇ ਸਵਿਚਿੰਗ ਵਗੈਰਾ ਦਾ ਸਭ ਕੰਮ ਹੋਇਆ ਹੋਇਆ ਹੈਗਾ, ਕੋਈ ਵੀ ਇੱਕ ਪਰਸੈਂਟ ਕੰਮ ਇਹਦੇ ਵਿੱਚ ਪੈਂਡਿੰਗ ਨਹੀਂ ਹੈਗਾ। ਖੁੱਲਾ ਇਹਦੇ ਵਿੱਚ ਤੁਸੀਂ ਇੱਕ ਹੋਰ ਗੱਲ ਹੈ ਜੀ, ਟੂਟੀ ਰੱਖੀ ਹੋਈ ਆ, ਜਿਹੜਾ ਲਾਉਂਡਰੀ ਏਰੀਆ ਵੀ ਤੁਸੀਂ ਇਹ ਵਧੀਆ ਤਰੀਕੇ ਨਾਲ ਇੱਥੇ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਡਰੇਨ ਦਾ ਕੰਮ ਹੈ ਜਿਹੜਾ ਸੀਵਰੇਜ ਦਾ ਕੰਮ ਹੈ ਨਾਲ ਅਟੈਚ ਹੈ। ਇੱਥੇ ਤੁਸੀਂ ਇਹਨੂੰ ਲਾਉਂਡਰੀ ਏਰੀਆ ਦੇ ਤੌਰ ਤੇ ਵਰਤ ਸਕਦੇ ਹੋ, ਕਿਉਂਕਿ ਖੁੱਲਾ ਏਰੀਆ, ਕੱਪੜੇ ਵੀ ਆਪਾਂ ਸੁਕਾਉਣੇ ਹੁੰਦੇ ਆ, ਤਾਂ ਇੱਥੇ ਜਿਹੜਾ ਹੈਗਾ ਧੁੱਪ ਦਾ ਜਿਹੜਾ ਹੈਗਾ ਵਧੀਆ ਚਾਨਣ, ਇੱਥੇ ਧੁੱਪ ਦਾ ਜਿਹੜਾ ਪ੍ਰਕਾਸ਼ ਵਧੀਆ ਪੈਂਦਾ। ਤੇ ਅੰਦਰਲੇ ਪਾਸੇ ਤੁਹਾਨੂੰ ਫੇਰ ਮੈਂ ਰੂਮ ਦਿਖਾ ਦਾਂ। ਚੰਗੇ ਦਰਵਾਜ਼ੇ ਆ ਜੀ, ਇਹ ਦੇਖ ਲਓ ਤੁਸੀਂ, ਵਧੀਆ ਕੁਆਲਿਟੀ ਦੇ ਦਰਵਾਜ਼ੇ ਲੱਗੇ ਹੋਏ ਆ, ਤੁਸੀਂ ਇਹ ਦੇਖ ਸਕਦੇ ਹੋ। ਸੋਹਣੇ ਦਰਵਾਜ਼ੇ ਆ ਜੀ ਤੇ ਹੈਵੀ ਦਰਵਾਜ਼ੇ ਲੱਗੇ ਹੋਏ ਆ, ਕੋਈ ਇਦਾਂ ਨਹੀਂ ਹੈਗੇ ਮਾੜੇ ਮੋਟੇ ਲੱਗੇ ਹੋਏ ਆ। ਤੇ ਨਾਲ ਜਿਹੜੀ ਹੈਗੀ ਆ ਪੀਵੀਸੀ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਲਓ, ਸੋਹਣੀ ਪੀਵੀਸੀ ਹੈ, ਇਦਾਂ ਦਾ ਨਹੀਂ ਕੋਈ, ਬਹੁਤ ਵਧੀਆ ਪੀਵੀਸੀ ਲੱਗੀ ਹੋਈ ਹੈ। ਡਾਊਨ ਸੀਲਿੰਗ ਹੋਈ ਹੋਈ ਹੈ। ਇਧਰਲੇ ਪਾਸੇ ਵਾਸ਼ਰੂਮ ਹੈ, ਬਹੁਤ ਸੋਹਣਾ ਵਾਸ਼ਰੂਮ ਬਣਿਆ ਹੋਇਆ ਹੈਗਾ। ਦਿਖਾ ਦਿਓ ਜੀ, ਵਾਸ਼ਰੂਮ ਦਿਖਾ ਦਿਓ। ਤੇ ਨਾਲ ਜੇ ਆਪਾਂ ਦੇਖੀਏ ਵਾਸ਼ਰੂਮ ਦਿਖਾਉਣ ਤੋਂ ਬਾਅਦ ਇੱਧਰ ਮੈਂ ਤੁਹਾਨੂੰ ਨਾ ਇੱਕ ਮੰਨ ਲਓ L C D ਵਾਸਤੇ, ਤੁਸੀਂ L C D ਲਾਉਣੀ ਹੈ ਤਾਂ ਉਹਦਾ ਪੈਨਲ ਬਣਿਆ ਹੋਇਆ ਹੈਗਾ, ਸੋਹਣਾ ਪੈਨਲ ਬਣਿਆ ਹੋਇਆ ਜੀ, ਤੁਸੀਂ ਇੱਥੇ ਲਾ ਸਕਦੇ ਹੋ। ਹਰ ਕੰਮ ਜਿਹੜਾ ਹੈਗਾ ਤਸੱਲੀ ਬਖਸ਼ ਕੀਤਾ ਗਿਆ ਹੈਗਾ ਤੇ ਜੋ ਕੁਝ ਇਹਦੇ ਵਿੱਚ ਜਿਵੇਂ ਪੱਖਾ ਲੱਗਿਆ ਹੋਇਆ ਜਾਂ ਚੀਜ਼ ਹੈ, ਇਹ ਤੁਹਾਨੂੰ ਇਨਕਲੂਡ ਹੈ, ਤੁਹਾਨੂੰ ਇਹ ਸਭ ਕੁਝ ਵਿੱਚ ਮਿਲੂਗਾ। ਤੇ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਲਓ। ਵਧੀਆ ਮੁੱਲ ਹੈ, ਇੰਨੇ ਮੁੱਲ ਦੇ ਵਿੱਚ ਤੁਹਾਨੂੰ ਕੋਠੀ ਕਿਤੇ ਨਹੀਂ ਮਿਲਣੀ। ਇੰਨੀ ਸੋਹਣੀ ਕੋਠੀ, ਇੰਨਾ ਸੋਹਣਾ ਏਰੀਆ, ਖੁੱਲੀ ਗਲੀ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਦੁਕਾਨ ਵੀ ਯੂਜ਼ ਕਰ ਸਕਦੇ ਹੋ।
ਹਾਂਜੀ, ਦੂਜੀ ਗੱਲ ਇਹ ਹੈ ਜੀ, ਨਾਲ ਜਿਹੜੀ ਹੈਗੀ ਹੈ ਇਹ ਜਿਹੜਾ ਏਰੀਆ ਹੈ, ਜੇਕਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਦੁਕਾਨਦਾਰੀ ਕਰਨੀ ਹੈ, ਤੁਹਾਡੇ ਕੋਲ ਗੱਡੀ ਹੈ ਨਹੀਂ ਗੀ, ਜੇ ਤੁਸੀਂ ਦੁਕਾਨ ਦੇ ਤੌਰ ਤੇ ਇਸ ਨੂੰ ਯੂਜ਼ ਕਰਨਾ, ਤੁਸੀਂ ਇਹਨੂੰ ਦੁਕਾਨ ਵੀ ਬਣਾ ਸਕਦੇ ਹੋ। ਬਹੁਤ ਵਧੀਆ ਜੀ, ਹਰ ਤਰ੍ਹਾਂ ਦੀ ਰੇਲਿੰਗ ਵਗੈਰਾ ਦਾ ਸਭ ਕੰਮ ਹੋਇਆ ਹੋਇਆ ਹੈਗਾ ਤੇ ਤੁਸੀਂ ਦੁਕਾਨ ਵੀ ਬਣਾ ਕੇ ਯੂਜ਼ ਕਰ ਸਕਦੇ ਹੋ। ਖਰੀਦਣੀ ਚਾਹੁੰਦੇ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਤੁਸੀਂ ਸੰਪਰਕ ਕਰੋ।